ਹਾਂਜੀ, ਤੁਹਾਡਾ ਸਾਰਿਆਂ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਕਰਦਾ ਕਿ ਤੁਸੀਂ ਮੇਰੀ ਇੰਨੀ ਵੇਟ ਕੀਤੀ। ਮੈਂ ਥੋੜ੍ਹੇ ਦਿਨ ਤੋਂ ਠੀਕ ਨਹੀਂ ਸੀਗਾ। ਅੱਜ ਦੁਬਾਰਾ ਫੇਰ ਮੰਡੀ ਆਇਆ ਤੇ ਤੁਹਾਨੂੰ ਦੱਸਾਂਗਾ ਰੇਟ ਅੱਜ ਦਾ। ਅੱਜ ਹੋ ਗਈ ਆ 20 ਜੂਨ ਤੇ ਬੱਦਲ ਥੋੜ੍ਹਾ ਬਹੁਤਾ ਹੋਇਆ ਹੈ, ਗਰਮੀ ਘਟ ਗਈ ਆ। ਚਲੋ ਤੁਹਾਨੂੰ ਦਿਖਾਉਂਦੇ ਅੱਜ ਦੇ ਮੰਡੀਆਂ ਦੇ ਰੇਟ। ਹਾਂਜੀ, ਟਮਾਟਰ ਅੱਜ ਹੈ ਜੀ 200 ਦਾ ਕੈਰਟ, 200 ਦਾ ਕੈਰਟ। ਬੈਂਗਣੀ 10 ਰੁਪਏ ਕਿਲੋ, ਬੈਂਗਣੀ 10 ਰੁਪਏ ਕਿਲੋ। ਰਾਮਾ ਤੋਰੀ 20 ਰੁਪਏ, 20 ਰੁਪਏ ਕਿਲੋ। ਗੋਭੀ ਮਿਲੇਗੀ ਤੁਹਾਨੂੰ 20 ਰੁਪਏ ਕਿਲੋ, 20 ਰੁਪਏ ਗੋਭੀ।
ये 80 रुपए किलो, 50 रुपए किलो।
ਧਨੀਆ 100 ਰੁਪਏ ਧਨੀਆ। ਤੇ ਰੇਟ 100 ਰੁਪਏ ਹੋ ਗਿਆ ਜੀ। ਮੂਲੀ 25 ਰੁਪਏ ਕਿਲੋ। ਧਨੀਆ ਬਣਾ ਲਈ ਉਧਰ। ਦੇਖੋ ਜੀ, ਰੌਣਕ ਥੋੜ੍ਹੀ ਘਟ ਗਈ, ਥੋੜ੍ਹਾ ਲੇਟ ਹੋ ਗਿਆ ਮੈਂ ਇਸ ਕਰਕੇ। ਹਰੀ ਮਿਰਚ ਰਹੀ ਜੀ 10 ਰੁਪਏ ਕਿਲੋ, ਹਰੀ ਮਿਰਚ 10 ਰੁਪਏ। 8 ਰੁਪਏ। ਅਚਾਰੀ ਅੰਬ 8 ਰੁਪਏ ਕਿਲੋ। ਫਲੀਆਂ ਜੀ ਹੋਈਆਂ 25 ਰੁਪਏ ਕਿਲੋ, 25 ਰੁਪਏ ਕਿਲੋ ਫਲੀਆਂ। ਹਾਂਜੀ, ਅਰਬੀ ਹੋਈ 25 ਰੁਪਏ ਕਿਲੋ, 25 ਰੁਪਏ ਅਰਬੀ। ਭਿੰਡੀ ਹੋਈ ਜੀ 10 ਰੁਪਏ ਕਿਲੋ, 10 ਰੁਪਏ ਕਿਲੋ। ਲਸਣ ਦੀ ਬੋਲੀ ਲੱਗ ਰਹੀ ਹੈ ਜੀ। ਮੋਟਾ ਲਸਣ 130 ਰੁਪਏ ਕਿਲੋ, ਇਹ ਵਾਲਾ 60 ਰੁਪਏ ਕਿਲੋ, ਇਹ 70 ਰੁਪਏ ਕਿਲੋ। ਨਿੰਬੂ 50 ਰੁਪਏ ਕਿਲੋ, 50 ਰੁਪਏ ਨਿੰਬੂ। ਹਾਂਜੀ, ਅੱਗੇ ਜਾਵਾਂਗੇ ਫਰੂਟ ਮੰਡੀ ਵਾਲਾ, ਦੇਖਦੇ ਹਾਂ ਕੀ ਰੇਟ ਹੋਊਗਾ ਅੱਜ ਦਾ। ਲੀਚੀ 850 ਦਾ ਬਾਕਸ, 850 ਦਾ ਬਾਕਸ ਲੀਚੀ ਦਾ। ਇਹ ਮੌਸਮੀ ਤੁਹਾਨੂੰ ਮਿਲੇਗੀ 1700 ਦਾ, 700 ਦੀ ਸਟੋਰੀ, 17 ਕਿਲੋ, 700 ਦੀ 17 ਕਿਲੋ।
60 ਰੁਪਏ। ਆਲੂ ਬੁਖਾਰਾ 60 ਰੁਪਏ ਹੋਇਆ ਹੁਣ। ਸਫੈਦਾ ਰਿਹਾ ਅੱਜ 45, 45 ਰੁਪਏ ਕਿਲੋ। ਦੁਸਹਿਰੀ ਅੰਬ ਅੱਜ, ਦੁਸਹਿਰੀ ਰਹਿ ਗਿਆ ਜੀ 25, 25 ਰੁਪਏ ਕਿਲੋ। ਹਾਂਜੀ, ਅਸੀਂ ਅੱਜ ਜਲੰਧਰ ਮੰਡੀ ਦੇ ਬਹੁਤ ਚੁਣਿੰਦਾ ਰੇਟਾਂ ਦੇ ਭਾਅ। ਸਤਿ ਸ੍ਰੀ ਅਕਾਲ ਜੀ।